ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਇੱਕ ਅੱਜ ਜਰਸੀ ਅੰਗ ਦੇ ਵਿੱਚ ਪੈਂਦੀ ਤੁਹਾਨੂੰ ਜਿਹੜੀ ਵਹਿੜ ਮੈਂ ਤੁਹਾਨੂੰ ਦਿਖਾਉਣ ਲੱਗਿਆਗਾ। ਦਿਖਾਉਣ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਜਿਹੜੀ ਦਿਖਾਉਣਾ ਵਹਿੜ ਦੀ ਮੈਂ ਮੇਨ ਜਿਹੜੀ ਅਡਰ ਦੀ ਕੁਆਲਿਟੀ ਚੈੱਕ ਕਰੋ, ਠੀਕ ਆ। ਬੈਕ ਸਾਈਡ ਤੋਂ ਤੇ ਫਰੰਟ ਸਾਈਡ ਤੋਂ, ਠੀਕ ਆ। ਬੈਣੀ ਸਾਈਡ ਤੋਂ ਲੈ ਲਓ, ਜਿੰਨੀ ਕੁ ਗਾਂ ਹੈ ਮਤਲਬ ਬਿਲਕੁਲ ਤਾਂ ਆਪਾਂ ਇਹ ਓਨੀ ਗਾਂ ਤੇ ਓਨਾ ਲੇਵਾ, ਜਿੰਨੀ ਕੁ ਹੈ ਬਹੁਤ ਚੰਗੀ ਤਿਆਰ ਹੋਈ ਹੈ। ਬਾਕੀ ਜਿਹੜੀ ਡਿਟੇਲ ਬਾਈ ਸਾਂਝੀ ਕਰਾ ਦਾਂਗੇ। ਸੋ ਕੋਈ ਭਰਾ ਜਦੋਂ ਖਰੀਦੂਗਾ ਤਸੱਲੀ ਕਰ ਸਕਦਾਗਾ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲੱਖੇ ਬਾਈ।
ਠੀਕ ਠਾਕ ਹੋ ਜੀ?
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਸੁਖਵਿੰਦਰ ਸਿੰਘ ਹੈ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਜੀ। ਤਪੇ ਤੋਂ ਰਾਮਪੁਰੇ ਤੋਂ
ਤਪੇ ਤੋਂ 7 ਕਿਲੋਮੀਟਰ ਆ ਵੀਰੇ, ਰਾਮਪੁਰੇ ਤੋਂ 9 ਕਿਲੋਮੀਟਰ ਰਹਿ ਜਾਂਦਾ।
ਵਿਚਾਲੇ ਪਿੰਡ ਆ ਗਿਆ ਜਿਉਂਦ।
ਵਿਚਾਲੇ ਜਾ ਆ ਗਿਆ, ਨੇੜੇ ਦੇ ਪਿੰਡ ਜੇਠੂਕੇ ਬੱਲੋ ਬਦਿਆਲਾ ਰਹਿ ਜਾਂਦਾ ਆਪਣੇ ਕੋਲ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਣਾ
76965-02925।
ਕੀ ਬਾਈ ਸੰਪਰਕ ਨੰਬਰ, ਤੇ ਜਿਹੜੀ ਵਹਿੜ ਆਪਾਂ ਸੇਲ ਕਰਨੀ ਆ, ਕਿਹੜਾ ਸੂਆ ਸੂਈ ਵੀ ਆ?
ਸੂਆ ਰੀਜਨਲ ਦੂਜਾ ਲੱਖੇ, ਮੂੰਹੋਂ 6 ਦੰਦ ਆ ਬਾਈ।
ਠੀਕ ਹੈ ਜੀ, ਠੀਕ ਹੈ।
ਅੱਜ ਸੂਈ ਨੂੰ ਪੰਜਵਾਂ ਦਿਨ ਆ।
ਅੱਛਾ, ਦੁੱਧ ਆ ਇਸ ਟਾਈਮ
ਕੋਈ ਦੁੱਧ ਮੰਨ ਲੈ ਕਿ ਬੋਲਾ ਮੰਨ ਲੈ 13 ਲੀਟਰ ਆ ਬਾਈ। ਕਹਾਉਣ ਨੂੰ ਤਾਂ 15 16 ਕਾਲਾ ਲੇਵ ਦੇ ਹਿਸਾਬ ਨਾਲ 16 ਕਹਿ ਦਈਏ, ਉਹ ਵੀ ਥੋੜਾ ਬਾਈ।
ਜੇ ਵਾਲੇ ਨੇ ਮੰਨ ਕੇ ਚੱਲ ਸਕਦਾ ਹੈ, ਜੇ ਵਾਲੇ ਨੇ ਲੀਟਰ ਲਿਆ ਕੇ ਦੋ ਡੰਗ ਚੋਣੀ ਹੋਈ ਚੋਕ ਸਕਦਾ?
ਬਾਈ ਆਪਣੇ ਕੋਲ ਹੀ ਹੈਗਾ ਲੀਟਰ ਵੀ।
ਅੱਛਾ,
ਹਾਂ, ਮੰਨਿਆ ਕੇ ਦੇਵਾਂਗੇ, ਆਪਣਾ ਲੋਕਾਂ ਵਾਲਾ ਕੰਮ ਨਹੀਂ ਹੈਗਾ ਵੀ ਕਹੇ ਤਾਂ ਤੇ ਮੁੜ ਕੇ ਨਾ, ਚਾਹੇ ਤਿੰਨ ਡੰਗ ਚੋਲੇ ਲੀਟਰ ਧਰ ਦਿਆਂ ਵਾਲੇ ਤੇ ਬਾਲਟੀ ਕੋਲੇ ਧਰ ਦਿਆਂਗੇ, ਮਿਣ ਕੇ ਤਸੱਲੀ ਕਰ ਲੈ।
ਵੀ ਕਹਿ ਤਾਂ ਮੁੜ ਕੇ ਚਵਾਉਣੀ ਨਹੀਂ, ਦਿੱਕ ਦੁੱਧ ਇਹ ਨਾ ਨਿਕਲੂ। ਠੀਕ ਹੈ, 13 ਕਿੱਲੋ।
ਸੂਈ ਦੀ ਗਾਰੰਟੀ ਹੋਊਗੀ, ਜੇਰ ਦੀ ਗਾਰੰਟੀ ਹੋਊਗੀ।
ਠੀਕ ਹੈ।
ਹਾਂ, ਮਗਰ ਬੱਚਾ ਆ ਗਿਆ।
ਬੱਚਾ ਕੀ ਮਗਰ? 13 ਕਿਲੋ, 13 ਕਿਲੋ ਦੁੱਧ ਮੰਨ ਲਈਏ ਚਾਹੇ ਬੋਲਾ ਮੰਨ ਲਈਏ ਨਾ।
13 ਕਿਲੋ। ਹਾਂ
ਕੀ ਉਮੀਦ ਕਰ ਦੁੱਧ ਦੀ ਲਗਭਗ ਜੇ?
ਬਾਈ, 16 ਕਿਲੋ ਦੁੱਧ ਦੇ ਦੂਗੀ ਲੱਖੇ। ਕੌਣ ਨੂੰ ਲੋਕਾਂ ਵਾਲਾ ਤਾਂ 18 19 ਕਹਾ ਲਾ, ਪਰ 16 ਕਿਲੋ ਖੁੱਲਾ ਦੇ ਦੇਣਾ ਬੱਚੀ ਨੇ।
ਠੀਕ ਆ, ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਿਓ। ਠੀਕ ਆ। ਲੈ
ਕੋਈ ਟੁੱਟੀ ਭੱਜੀ ਜੀ ਨਹੀਂ ਹੈਗੀ, ਸਾਫ ਸੁਥਰੀ, ਉੱਤੋਂ ਦੇਖ ਲਾ ਪਲੇਨ ਆ, ਪੱਧਰ ਜੀ ਆ ਜਿੰਨੀ ਕੁ ਹੈਗੀ ਆ, ਸਟੇਟ ਆ ਪੂਰੀ।
ਜਿੰਨੀ ਕੁ ਹੈ ਪੱਧਰ ਜੀ ਪਈ ਆ ਨਾ। ਗਾਂ ਸੋਹਣੀ ਆ ਮਿੱਤਰੋ। ਤੇ ਇਧਰ ਬਸ ਨੂੰ ਕਵੈਣੀ ਸਾਈਡ ਤੋਂ ਅਡਰ ਦੀ ਕੁਆਲਿਟੀ ਉਹ ਚੈੱਕ ਕਰਾ ਦੇਣਾਗਾ। ਠੀਕ ਆ ਬਾਈ, ਕਢਾ ਗੇੜਾ ਫਿਰ ਇਹਦਾ ਆਪਾਂ ਨਾਲ ਦੀ ਨਾਲ ਆਪਾਂ ਤੁਹਾਨੂੰ ਗੇੜਾ ਕਢਾ ਕੇ ਦਿਖਾ ਦੇਣਾ ਤੇ ਰੇਟ ਰੂਟ ਵੀ ਕਰਾ ਦਾਂਗੇ। ਥਣ ਚਾਰ ਨੇ, ਵੱਖਰੀ ਜਿਹੜੀ ਫੋਰਸ ਉਹ ਹੈ ਨਹੀਂ ਕਿਸੇ ਨੂੰ ਮਿਲੂਗੀ।
ਪੂਰਾ ਵੀ ਨਹੀਂ ਬਾਈ,
ਹਾਂ, ਅੰਗ ਲਗਭਗ ਸਰੀਰ ਦਾ ਜਾਂ ਜਰਸੀ ਜੀ ਪੈ ਗਿਆ, ਹਾਲਾਂਕਿ ਰੰਗ ਜ਼ਰੂਰ ਕਾਲਾ ਕ੍ਰੋਸ 'ਚ ਪੈ ਗਈ। ਤੇ ਇੱਥੋਂ ਤੁਹਾਨੂੰ ਚਾਲ ਚਾਲ ਦਿਖਾ ਦਿੰਦੇ ਆਪਾਂ ਤੁਰ ਕੇ ਨਾ। ਸੋਹਣੀ ਵਹਿੜ ਆ ਗਈ। ਤੇ ਦੂਜਾ ਸੂਆ ਬਾਈ ਰਹਿ ਨਾਲ ਦੰਦੋਂ ਛੇ ਜਾਂਦਾ ਜੀ ਨਾ।
ਤੇ ਠੰਡੀ ਲੱਖੇ ਲੈ।
ਅੱਛਾ, ਹੂੰ ਆਹ ਤਾਂ ਗੱਲਬਾਤ ਹੀ ਹੋਰ ਹੈ।
ਆਪਣੀ ਆਦਤ ਆ ਬਈ, ਆਪਾਂ ਗਰਮ ਗਾਂ ਲੈਂਦੇ ਨੀ ਲੱਖੇ।
ਲੈ ਇੱਥੇ ਖੜ ਦੇਖ ਲੈ ਮਿੱਤਰ, ਨਾ ਤਾਂ ਛੱਡਿਆ ਬੱਚਾ, ਨਾ ਪਾਇਆ ਨਿਆਣਾ ਤੇ ਨਾ ਰੱਸਾ ਕਿਤੇ ਬੰਨਿਆ। ਠੀਕ ਹੈ, ਪੂਰ ਸ਼ਰਲਾ ਹੈ ਨਹੀਂ, ਮੋਟੀ ਧਾਰ ਹੈ।
ਭੂਰ ਸ਼ਰਲੇ ਦੀ ਗਾਰੰਟੀ ਹੋਊ, ਗੰਢ ਨਾੜ ਦੀ ਗਾਰੰਟੀ ਕਿੰਨਾ ਆਨਲਾਈਨ ਮੰਗਾਉਣੀ ਆ।
ਠੀਕ ਹੈ, ਪਾ ਦੂਗੀ 17-18 ਲੀਟਰ,
ਹਾਂ ਬਾਈ, 16 ਕਿਲੋ ਮੰਨ ਲਈ ਲੱਖੇ ਖੁੱਲਾ।
16 ਕੁ ਲੀਟਰ। ਹਾਂ
ਕਹਾਣ ਨੂੰ 18 ਕਹਾ ਲਾ, ਲੋਕਾਂ ਵਾਲਾ 19 ਕਹਾ ਲਾ, 16 ਕਿਲੋ ਖੁੱਲਾ ਮੰਨ ਕੇ ਲੈ ਜੇ ਬੰਦਾ।
ਠੀਕ ਹੈ, ਮਤਲਬ ਆ ਗਿਆ ਕੰਮ ਮੱਝ ਵਾਲੀ ਆ ਗਿਆ ਨਾ ਵੀਰੇ ਦਾ।
ਮੱਝ ਵਾਲਾ ਬਾਈ
ਕਿਉਂਕਿ ਜਿਹੜੀ ਕਾਲੇ ਰੰਗ 'ਚ ਕ੍ਰੋਸ 'ਚ ਆ ਗਈ।
ਚਵਾਈ ਦਾ ਲੈ ਦੁਬਾਰੇ ਫੇਰ ਬਹਿ ਗਏ ਆਪਾਂ।
ਹੂੰ
ਕੋਈ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਲਾਇਆ,
ਕੋਈ ਦਿੱਕਤ ਵਾਲੀ ਗੱਲ ਨਹੀਂ, ਚੰਗੀ ਹੈ। ਜੇ ਕਿਸੇ ਭਰਾ ਨੇ, ਮਤਲਬ ਬੀਬੀ ਭੈਣ ਨੇ ਕਿਸੇ ਘਰੇ ਚੋਣੀ ਹੈ ਵਹਿੜ।
ਕੋਈ ਚੋਈ ਜਾਵੇ ਬਾਈ ਯਾਰ, ਲਾਂਭੇ ਵਾਲੀ ਚੀਜ਼ ਨਹੀਂ ਹੈਗੀ ਲੱਖੇ।
ਹਾਂ ਠੀਕ ਆ। ਤੇ ਜੇਰ ਜੂਰ ਦੀ ਗਾਰੰਟੀ ਆਪਣੀ ਪੂਰੀ ਪ੍ਰੋਪਰ।
ਜੇਰ ਦੀ ਗਾਰੰਟੀ ਆ, ਸੂਈ ਦੀ ਗਾਰੰਟੀ ਹੋਊ, ਭਾਰ ਪਿੱਛੇ ਦੀ ਗਾਰੰਟੀ ਹੋਊ ਆਪਣੀ।
ਓਕੇ।
ਹਾਂ
ਤੇ ਫਿਰ ਆਪਾਂ ਹੁਣ ਇਹਦਾ ਰੇਟ ਜਾਇਜ਼ ਕੀ ਲੈ ਲਾਂਗੇ? ਜਮਾ ਜਾਇਜ਼।
ਬਾਈ ਦੇਖ, ਇੱਕ ਹੱਥ ਬੰਨ ਕੇ ਬੇਨਤੀ ਆ ਲੱਖੇ, ਮੁੱਲ ਕਰਾਉਣ ਦਾ ਬੰਦਾ ਕਰਾ ਲੇ 60, ਕਰਾ ਲੇ 55, 52,000 ਚ ਮਾਨ ਤਾਨ ਹੋਣਾ 52 ਚ ਬਾਈ।
ਹਾਂ 52 ਚੋਂ।
ਆਪਾਂ ਤੂੰ ਲੱਖੇ ਵੀਡੀਓ ਬਣਾਉਣਾ, ਜੇ ਕੋਈ ਦੇ ਦੂਗਾ ਤਾਂ ਕਹਿ ਦੇ।
ਇੱਕ ਗੱਲ ਤੇਰੀ ਮੰਨਣੀ ਪਊ, ਮੈਂ ਤੈਨੂੰ ਉਹੀ ਕਹਿ ਰਿਹਾ, ਇੱਕ ਗੱਲ ਤੇਰੀ ਮੰਨਣੀ ਪਊ, ਰੇਟ ਤੇਰੇ ਜਾਇਜ਼ ਹੁੰਦੇ ਹੈਗੇ।
ਹਾਂ ਹਾਂ
ਕੀ ਕਾਰਨ ਰੇਟ ਜਾਇਜ਼ ਕਿਵੇਂ ਹੁੰਦੇ ਫਿਰ ਤੇਰੇ?
ਬਾਈ, ਆਪਾਂ ਲੈਨੇ ਪਿੰਡਾਂ ਚੋਂ ਮਾਲ ਲੈਨੇ ਤੁਰ ਫਿਰ ਕੇ, ਜੇ ਹਫ਼ਤੇ ਬਾਅਦ ਲੈ ਲਈਏ, 4 ਦਿਨਾਂ ਬਾਅਦ ਲੈ ਲਈਏ, ਆਪਾਂ ਲੈਣਾ ਭਾਅ ਨਾਲ ਤੇ ਭਾਅ ਨਹੀਂ ਵੇਚਣੇ ਆਪਾਂ।
ਤੁਰ ਫਿਰ ਕੇ। ਭਾਅ ਨਾਲ ਹੀ ਥੋੜੇ ਮਾਰਜਨ ਨਾਲ ਆਪਾਂ ਦੇ ਦੇਣਾ,
ਆਪਾਂ ਐ ਨਹੀਂ ਬਾਈ 15,000 ਗਾਂ ਚੋਂ ਕਮਾ ਲਿਆ ਰੁਪਈਆ 2000 2500 ਬਸ ਵਾਧੂ ਆ।
ਬਸ ਜਾਇਜ਼ ਜਿਹਾ ਰੱਖੇ, ਆਈ ਚਲਾਈ ਨਾਲ ਹੀ ਚੱਲੀ ਚੱਲੇ।
ਇੰਨੇ ਤੇ ਸੰਤੁਸ਼ਟੀ ਆ ਬਾਈ, ਇੰਨੇ ਬਣ ਜਾਣ ਬਹੁਤ ਅੱਗਾ ਮਗਰ
ਠੀਕ ਹੈ, ਠੀਕ ਹੈ। ਲੈ ਮਤਲਬ ਦੂਜਾ ਸੂਆ 13 ਕਿਲੋ ਦੁੱਧ ਤੁਹਾਨੂੰ ਤੋਲ ਕੇ ਮਿਲ ਜੂਗਾ ਤੇ 16 17 ਲਗਭਗ ਆਰਾਮ ਨਾਲ ਪਾ ਦੂ। 52,000 ਚੋਂ ਮਾਨਤਾਨ ਹੋ ਜੂ ਥੋੜਾ ਬਹੁਤ ਜਾਂ 52 ਚੋਂ ਮਾਨਤਾਨ ਹੋ ਜੂਗਾ।
ਕਰ ਦਿਆਂਗੇ ਬਾਈ।
ਲੈ ਅਡਰ ਦੀ ਕੁਆਲਿਟੀ ਤੁਹਾਨੂੰ ਫੇਰ ਚੈੱਕ ਕਰਾ ਦੇ, ਠੀਕ ਆ। ਇੱਥੋਂ ਵਹਿਣੀ ਸਾਈਡ ਤੋਂ ਥਣ ਸਮਾਰ ਕੇ ਚੈੱਕ ਕਰ ਲਿਓ ਨਾ, ਗੈਪ ਸੋਹਣਾ ਗਾ ਤੇ ਸਾਈਜ਼ ਵੀ ਸੋਹਣਾ ਗਾ, ਫੇਸ ਕੁਆਲਿਟੀ ਤੇ ਮਗਰ ਬੱਚਾ ਬੱਚਾ ਨਾ।
ਬਾਈ। ਬੱਚੇ ਬਹੁਤ ਸੋਹਣੇ ਬਣੇ, ਜੇ ਬੱਚੀ ਹੁੰਦੀ ਗੱਲ ਹੀ ਕੁਆਲਿਟੀ ਦੀ ਹੋਰ ਸੀ।
ਹਾਂ ਬੱਚੀ ਉਹਦੀ ਗੱਲਬਾਤ ਹੀ ਹੋਰ ਹੋਣੀ ਸੀ ਨਾ।
ਦੇਖ
ਬਾਈ ਦਾ ਪਿੰਡ ਆ ਗਿਆ ਜਿਉਂਦ, ਤਹਿਸੀਲ ਇਹਨੂੰ ਫੂਲ ਲੱਗੀ, ਜ਼ਿਲ੍ਹਾ ਬਠਿੰਡਾ, ਤਪਾ ਤੇ ਇਧਰੋਂ ਰਾਮਪੁਰਾ ਸ਼ਹਿਰ ਨੇੜੇ ਲੱਗੇ।
ਆਪਾਂ ਡੇਢ ਕੁ ਮਹੀਨਾ ਹੋ ਗਿਆ ਲੱਖੇ ਕਿ ਵੀਡੀਓ ਪਾਈ ਤੇਰੇ ਯਾਦ ਹੋ ਦੋ ਵੈੜਾਂ ਦੀ ਲਾਲ ਦੀ।
ਹਾਂ ਪਾਈ ਸੀਗੀ।
ਉਹ ਬਾਈ ਉਹ ਬੰਦੇ ਨੂੰ ਇੱਥੇ ਨਫਾ ਦੇਣ 5-5000 ਰੁਪਈਆ।
ਅੱਛਾ।
ਹਾਂ ਇੱਥੇ 5-50 ਨਫਾ ਦਿੰਦੇ ਸੀ। ਉਹ ਬੰਦਾ ਜਿਹੜੀ ਛੋਟੀ ਵੈੜ ਦੇ ਅੱਜ ਵੀ ਫੋਨ ਲਾਈ ਜਾਂਦਾ ਉਹ ਬੰਦਾ, ਇੰਨੀ ਕਹਿੰਦਾ ਜਿੰਨੀ ਕਹਿੰਦੇ।
ਠੀਕ ਹੈ। ਉਹ ਜਿਹੜੀ ਆਪਾਂ ਛੋਟੀ ਇੱਥੋਂ 36,000 ਮੁੱਲ ਕਰਿਆ ਆਪਾਂ ਵੀ ਘੱਟ ਵੀ ਘੱਟ ਤਾਂ ਨਹੀਂ ਕਰਤਾ ਮੁੱਲ ਭੁਲੇਖੇ ਨਾਲ।
ਹਾਂ ਜਿਹੜੀ ਤੇ ਆਪਾਂ 36,000 ਮੁੱਲ ਕਰਿਆ ਸੀ, ਤੂੰ ਕਹਿੰਦਾ ਇਹ ਗਰਮੀ ਹੈ, ਕਹਿੰਦਾ ਉਹ ਤਾਂ ਨਹੀਂ ਕਰ ਲਿਆ। ਹਾਂ।
ਹਾਂ ਲੈ ਫਿਲਹਾਲ ਅੱਜ ਦੀ ਘੜੀ ਵੀਰ ਕੋਲੇ ਇਹ ਵਹਿੜ ਆਈ, ਜਿਹੜੇ ਭਰਾ ਨੂੰ ਆਈ ਪਸੰਦ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।